ਕਿਸਾਨ ਜਥੇਬੰਦੀਆਂ ਦੇ ਅੰਦੋਲਨ ਨੂੰ ਹਿਮਾਇਤ ਦੇਣ ਲਈ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਅਨਮੋਲਗਗਨਮਾਨ ਦਿੱਲੀ ਪਹੁੰਚੇ। ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨਾਂ ਤੇ ਜ਼ੁਲਮ ਢਾਹ ਰਹੀ ਹੈ। ਅਸੀਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਅਤੇ ਦਿੱਲੀ ਤੋਂ ਲੀਡਰ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਕਿਸਾਨਾਂ ਦੇ ਹੱਕ ਵਿੱਚ ਡਟੇ ਹੋਏ ਹਨ। ਕੇਂਦਰ ਦੀ ਮੋਦੀ ਸਰਕਾਰ ਜਿੱਦ ਤੇ ਹੈ ਕਿ ਖੇਤੀ ਕਾਨੂੰਨ ਅਸੀਂ ਵਾਪਿਸ ਨਹੀਂ ਕਰਾਂਗੇ। ਗਗਨ ਨੇ ਕਿਹਾ ਕਿ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਖੜ੍ਹੇ ਹਾਂ ਅਤੇ ਜਥੇਬੰਦੀਆਂ ਜੋ ਫੈਸਲਾ ਹੋਵੇਗਾ ਅਤੇ ਨਾਲ ਹਾਂ। ਉਹਨਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਦਿੱਲੀ ਵਿੱਚ ਕਿਸਾਨਾਂ ਦੇ ਰਹਿਣ, ਲੰਗਰ ਪਾਣੀ ਅਤੇ ਦਵਾਈ ਬੂਟੀ ਦਾ ਪ੍ਰਬੰਧ ਵੀ ਕੇਜਰੀਵਾਲ ਸਰਕਾਰ ਕਰ ਰਹੀ ਹੈ। ਦਿੱਲੀ ਤੋਂ ਕਰਨਜੀਤ ਦੀ ਰਿਪੋਰਟ, Khabar fast twenty four.
ਬਜ਼ੁਰਗ ਕਿਸ ਤਰੀਕੇ, ਜਦੋਂ ਸਾਡੇ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਇੱਥੇ ਸੱਤਰ ਸੱਤਰ ਸਾਲਾਂ ਦੇ ਪਹੁੰਚ ਗਏ, ਵਿੱਚ ਨੱਬੇ ਨੱਬੇ ਸਾਲ ਵੀ ਉਮਰ ਹੈਗੀ ਆ, ਤੇ ਇਸ ਚੀਜ਼ ਉੱਪਰ ਮੋਦੀ ਸਰਕਾਰ ਨੂੰ ਕੰਨ ਖੋਲ੍ਹ ਲੈਣੇ ਚਾਹੀਦੇ ਆ ਕਿ ਉਹਨਾਂ ਦੇ ਪੱਟੇ ਟੋਏ, ਉਹਨਾਂ ਦੀਆਂ ਛੱਡੀਆਂ ਪਾਣੀ ਦੀਆਂ ਬੁਛਾੜਾਂ ਨਾਲ ਇਸ ਕੌਮ ਉੱਤੇ ਅਸਰ ਨਹੀਂ ਹੁੰਦਾ। ਇਹਨਾਂ ਨੇ ਸਾਰੀ ਉਮਰ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਕੱਢੀ ਆ, ਤੇ ਇਹ ਨਿੱਕੇ ਮੋਟੇ ਟੋਏ ਉਹਨਾਂ ਨੂੰ ਰੋਕ ਨਹੀਂ ਸਕਦੇ। ਅੱਜ ਸਾਰੇ ਉਹ ਚੀਰਦੇ ਹੋਏ ਸਭ ਚੀਜ਼ਾਂ ਨੂੰ ਇੱਥੇ ਪਹੁੰਚੇ ਹੋਏ ਆ। ਹਲੇ ਤੱਕ ਸਭ ਕੁਝ ਸ਼ਾਂਤਮਈ ਚੱਲ ਰਿਹਾ ਤੇ ਸਾਡੀ ਪੰਜਾਬੀ ਕੌਮ ਇੱਕ ਸੁਲਝੀ ਹੋਈ ਕੌਮ ਆ, ਸਿਆਣੀ ਕੌਮ ਆ। ਇਹਨਾਂ ਨੇ ਸਾਰਾ ਰੋਸ ਸ਼ਾਂਤਮਈ ਤਰੀਕੇ ਨਾਲ ਆਇਆ, ਪਰ ਜਿਹੜੇ ਭਾਜਪਾ ਨੇ ਹਰਿਆਣੇ 'ਚ ਜ਼ੁਲਮ ਢਾਏ ਕਿਸਾਨਾਂ ਦੇ ਉੱਤੇ, ਇੱਕ ਸੰਵਿਧਾਨਕ ਹੱਕ ਖੋਇਆ, ਸ਼ਾਂਤਮਈ ਤਰੀਕੇ ਨਾਲ ਰੋਸ ਕਰਨਾ ਇਹਨਾਂ ਦਾ ਹੱਕ ਸੀ। ਆਪਦੇ ਹੱਕਾਂ ਦੀ ਲੜਾਈ ਲੜਨਾ ਹਰ ਇੱਕ ਨਾਗਰਿਕ ਦਾ ਭਾਰਤ ਦੇ ਦਾ ਹੱਕ ਆ, ਪਰ ਮੋਦੀ ਸਰਕਾਰ ਨੇ ਹਰ ਹੀਲਾ ਵਰਤਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਉਹਨਾਂ ਦੇ ਫੌਜ ਲਾ ਕੇ ਵੀ, ਪੁਲਿਸ ਲਾ ਕੇ ਵੀ, ਟੋਏ ਪੱਟ ਕੇ ਵੀ, ਪਾਣੀ ਦੀਆਂ ਬੁਛਾੜਾਂ ਨਾਲ ਵੀ ਜਿਹੜੀ ਸਾਡੀ ਪੰਜਾਬੀ ਕੌਮ ਆ ਪਿੱਛੇ ਮੁੜਨ ਵਾਲੀ ਹੈ ਨਹੀਂ। ਸੋ ਹੁਣ ਹੱਲ ਇਹ ਆ ਵੀ ਉਹ ਛੇਤੀ ਤੋਂ ਛੇਤੀ ਆਪਦੇ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ, ਉਹ ਇੱਥੋਂ ਸੁੱਖ ਸਾਂਦੀ ਆਪਦੇ ਘਰੀਂ ਪਰਤਣ। ਨਹੀਂ ਤੇ ਸਾਡੀਆਂ ਜਿਹੜੀਆਂ ਪੰਜਾਬੀਆਂ ਦੀਆਂ ਬਗਾਵਤਾਂ ਅੱਜ ਤੱਕ ਉੱਠੀਆਂ ਨੇ, ਉਹਨਾਂ ਦੇ ਨਤੀਜੇ ਕੀ ਨਿਕਲੇ ਆ, ਇਹਦੇ ਤੋਂ ਸਾਰੀ ਦੁਨੀਆ ਜਾਣੂ ਆ, ਇਕੱਲਾ ਪੂਰਾ ਭਾਰਤ ਨਹੀਂ ਜਾਣੂ। ਅੱਜ ਜਿਹੜੇ ਭਾਰਤ ਦਾ ਤਾਜ ਪਹਿਨ ਕੇ, ਆਜ਼ਾਦੀ ਦਾ ਤਾਜ ਪਹਿਨ ਕੇ ਇਹ ਪ੍ਰਧਾਨ ਮੰਤਰੀ ਦਾ ਨਿੱਘ ਮਾਣ ਰਹੇ ਨੇ ਮੋਦੀ, ਇਹ ਸਾਰਾ ਤਾਜ ਸਾਡੀਆਂ ਕੁਰਬਾਨੀਆਂ ਨੇ ਦਿੱਤਾ ਹੋਇਆ ਆ। ਬਜ਼ੁਰਗਾਂ ਨੇ ਆਪਦੇ ਹੱਡਾਂ ਤੇ ਹੰਢਾਈਆਂ, ਇਹਨਾਂ ਨੇ ਉੱਨੀ ਸੌ ਸੰਤਾਲੀ ਵੇਖਿਆ ਹੋਇਆ, ਉਦੋਂ ਦਾ ਸੰਤਾਪ ਵੇਖਿਆ ਹੋਇਆ। ਸੋ ਅੱਜ ਨੌਜਵਾਨਾਂ ਨਾਲੋਂ ਵੱਡੀ ਗਿਣਤੀ ਤਾਂ ਸਾਡੀ ਬਜ਼ੁਰਗਾਂ ਦੀ ਇੱਥੇ। ਸੋ ਸਾਡੀ ਇਹ ਬੇਨਤੀ ਆ ਵੀ ਆਪਦੇ ਇਹ ਕੋਈ ਹੰਕਾਰ ਦੀ ਲੜਾਈ ਨਹੀਂ ਹੈਗੀ, ਅਸੀਂ ਸਿਰਫ ਆਪਦਾ ਰੋਟੀ ਦਾ ਹੱਕ ਮੰਗ ਰਹੇ ਹਾਂ। ਅਸੀਂ ਸਾਡੀਆਂ ਜ਼ਮੀਨਾਂ ਤੋਂ ਸਾਨੂੰ ਮਜ਼ਦੂਰ ਬਣਾਉਣ ਦਾ ਜਿਹੜਾ ਤੁਸੀਂ ਪੂਰੀ ਪਲੈਨਿੰਗ ਕੀਤੀ ਹੋਈ ਆ, ਅਸੀਂ ਮਜ਼ਦੂਰ ਕੌਮ ਨਹੀਂ ਹੈਗੇ, ਸਾਨੂੰ ਮਜ਼ਦੂਰ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਜਿਹੜੀ ਸਾਡੀ ਜ਼ਮੀਨ ਦਾ ਹੱਕ ਖੋਹ ਰਹੇ ਹੋ, ਜਿਹੜਾ ਸਾਡੀ ਜ਼ਮੀਨ ਦਾ ਮੁੱਲ ਖੋਹ ਰਹੇ ਹੋ, ਉਸ ਦੀ ਇਹ ਲੜਾਈ ਹੈ। ਤਾਂ ਛੇਤੀ ਤੋਂ ਛੇਤੀ ਐਮਐਸਪੀ, ਕੰਟਰੈਕਟ ਫਾਰਮਿੰਗ, ਇਹ ਸਾਰੇ ਜਿਹੜੇ ਤੁਸੀਂ ਕਾਲੇ ਖੇਤੀ ਕਾਨੂੰਨ ਲੈ ਕੇ ਆਏ ਹੋ, ਇਹਨਾਂ ਨੂੰ ਰੱਦ ਕਰਕੇ ਇੱਕ ਨਵਾਂ ਸੰਸਦ ਦੇ ਵਿੱਚ ਆਪਦੀ ਮੀਟਿੰਗ ਬੁਲਾਓ, ਨਵਾਂ ਇੱਕ ਸੈਸ਼ਨ ਕਰੋ ਤੇ ਉੱਥੇ ਸਾਰੇ ਆਪਦੇ ਸੰਸਦ ਮੈਂਬਰਾਂ ਨਾਲ ਇੱਕ ਨਵਾਂ ਕਾਨੂੰਨ ਪਾਸ ਕਰੋ। ਅਸੀਂ ਸਾਰੇ ਕਿਸਾਨ, ਸਾਰੇ ਜਣੇ, ਅਸੀਂ ਤੇ ਉਸੇ ਟਾਈਮ ਵਾਪਸ ਆਪਦੇ ਪੰਜਾਬ ਦੀ ਸਾਡੀ ਸੋਹਣੀ ਧਰਤੀ ਉੱਤੇ ਰਵਾਨਾ ਹੋ ਜਾਵਾਂਗੇ।
मैडम, कल जिस तरीके से पुलिस ने लाठीचार्ज किया है किसानों के ऊपर, आंसू गैस के गोले छोड़े गए हैं, कैसे देखते हो आप इसको?
ਦੇਖੋ, ਇਹ ਸਾਰਾ ਕੁਝ ਇੱਕ ਕਹਿ ਲਓ ਕਿ ਜਿਵੇਂ ਹਿਟਲਰ ਦਾ ਰੂਪ ਆ ਗਿਆ ਹੁੰਦਾ, ਕਿਸੇ ਬੰਦੇ ਦਾ ਤਾਨਾਸ਼ਾਹ ਰੂਪ ਆ ਗਿਆ ਹੁੰਦਾ। ਅਸੀਂ ਜਿਹੜੇ ਭਾਰਤ ਦੇ ਵਿੱਚ ਮੋਦੀ ਪ੍ਰਧਾਨ ਮੰਤਰੀ ਆ, ਇਹ ਲੋਕਤੰਤਰ ਦੇਸ਼ ਵਿੱਚ ਬਣਾਇਆ ਗਿਆ ਸੀ, ਪਰ ਅੱਜ ਜਿਹੜੇ ਸੰਵਿਧਾਨਕ ਸੰਵਿਧਾਨ ਦੇਣ ਵਾਲੇ ਸੰਵਿਧਾਨਕ ਹੱਕ ਹੀ ਖੋਹ ਲਏ ਗਏ ਉਹਨਾਂ ਤੋਂ। ਜਦੋਂ ਇਹ ਸਾਰੇ ਕਿਸਾਨ ਸ਼ਾਂਤਮਈ ਰੋਸ ਨਾਲ ਅੱਗੇ ਵਧ ਰਹੇ ਨੇ, ਤਾਂ ਤੁਸੀਂ ਕਿਉਂ ਉਹਨਾਂ ਉੱਤੇ ਡੰਡੇ ਵਰ੍ਹਾ ਰਹੇ ਹੋ? ਹੁਣ ਪੁਲਿਸ ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਨੇ ਇਹ ਅਨਾਉਂਸ ਕਰ ਦਿੱਤਾ ਵੀ ਜਿੱਥੇ ਜੀ ਕਰਦਾ ਜਿਹੜਾ ਸਾਡਾ ਕਿਸਾਨ ਆ ਬਹਿ ਕੇ ਆਪਦਾ ਰੋਸਮਈ ਧਰਨਾ ਦੇ ਸਕਦਾ, ਤਾਂ ਮੋਦੀ ਨੂੰ ਉਹ ਤੋਂ ਵੀ ਪ੍ਰੋਬਲਮ ਹੋ ਰਹੀ ਹੈ ਵੀ ਇਹ ਕਿਉਂ ਕਹਿ ਰਿਹਾ ਜਦੋਂ ਮੈਂ ਪੁਲਿਸ ਮੂਹਰੇ ਲਾਈ ਹੋਈ ਹੈ ਰੋਕਣ ਵਾਸਤੇ। ਸੋ ਇਹ ਹੁੰਦੀ ਹੈ ਨੀਤ ਦੀ ਗੱਲ, ਇਹ ਹੁੰਦੀ ਹੈ ਜਦੋਂ ਕੋਈ ਲੋਕਾਂ ਨੂੰ ਪਿਆਰ ਕਰਦਾ ਹੋਵੇ। ਇਸੇ ਕਰਕੇ ਅਸੀਂ ਸਪੋਰਟ ਕਰ ਰਹੇ ਹਾਂ ਹਰ ਇੱਕ ਨੂੰ। ਸੋ ਅੱਜ ਅਸੀਂ ਮੰਗ ਕਰਦੇ ਹਾਂ ਮੋਦੀ ਸਰਕਾਰ ਕੋਲੋਂ ਕਿ ਆਪਦੀ ਇਹ ਸਾਰੀ ਲੜਾਈ ਛੱਡ ਕੇ, ਆਪਦੀ ਜਿੱਦਬਾਜ਼ੀ ਛੱਡ ਕੇ ਸਾਡੇ ਪੰਜਾਬੀਆਂ ਦਾ ਸੰਘਰਸ਼ ਵੇਖਣ। ਪੰਜਾਬੀਆਂ ਦਿੱਲੀ ਕਿਵੇਂ ਪਹੁੰਚ ਗਏ ਤੁਹਾਡੀ ਲੱਖ ਫੌਜ ਲੱਗਣ ਦੇ ਬਾਵਜੂਦ ਵੀ, ਤੇ ਅੱਗੇ ਹੁਣ ਕੀ ਹੋ ਸਕਦਾ। ਤੇ ਇਹ ਰਾਜਧਾਨੀ ਵਿੱਚ ਆ ਕੇ ਬੈਠ ਚੁੱਕੇ, ਰਾਜਧਾਨੀ ਦੇ ਅੰਦਰ ਬੈਠੇ ਨੇ, ਬਾਰਡਰ ਤੇ ਬੈਠੇ, ਚਾਰੇ ਪਾਸੋਂ ਰਾਜਧਾਨੀ ਦੀ ਨਾੜ ਦੱਬੀ ਹੋਈ ਹੈ। ਸੋ ਧਿਆਨ ਰੱਖਿਓ ਮੋਦੀ ਸਾਹਿਬ, ਦਿੱਲੀ ਸਰਕਾਰ ਕਿਸਾਨਾਂ ਦੇ ਨਾਲ ਆ ਤੇ ਤੁਸੀਂ ਖਿਲਾਫ ਹੋ। ਸੋ ਜੇ ਤੁਹਾਨੂੰ ਲੱਗਦਾ ਵੀ ਕੋਈ ਰਾਜਨੀਤੀ ਕਰ ਰਿਹਾ, ਤੁਸੀਂ ਰਾਜਨੀਤੀ ਕਰਕੇ ਵਿਖਾ ਦਿਓ, ਤੁਸੀਂ ਐਮਐਸਪੀ ਪਾਸ ਕਰੋ, ਸਾਰਾ ਕੁਝ ਕਰੋ। ਇਹ ਰਾਜਨੀਤੀ ਦੇ ਗੱਲਾਂ ਉੱਤੇ ਜਿਹੜੇ ਪੰਜਾਬ ਦੇ ਸੋਸ਼ਲ ਵਰਕਰ ਵੀ ਆ ਨਾ, ਜੇ ਕੋਈ ਬੰਦਾ ਚੰਗਾ ਕੰਮ ਕਰਦਾ ਉਹਨੂੰ ਮਾੜਾ ਨਾ ਕਹੋ, ਚੰਗੇ ਨੂੰ ਚੰਗਾ ਹੀ ਕਹਿਣਾ ਚਾਹੀਦਾ। ਸੋ ਰਾਜਨੀਤੀ ਕਰ ਰਹੀਆਂ ਨੇ ਕਾਂਗਰਸ ਤੇ ਅਕਾਲੀ ਦਲ, ਜੇ ਇਹਨਾਂ ਇਹ ਲੋਕਾਂ ਨੂੰ ਆਪਦੇ ਹੱਕ 'ਚ ਕਰਨਾ ਚਾਹੁੰਦੀਆਂ ਕਰ ਲੈਣ, ਕਰਕੇ ਦਿਖਾਉਣ। ਕਰਨਾ ਔਖਾ ਹੈ ਇਹਨਾਂ ਤੋਂ। ਜਿਹੜੇ ਇਹਨਾਂ ਨੇ ਹੁਣ ਤੱਕ ਆਪਦੇ ਢਿੱਡ ਲੋਟੂ ਨੀਤੀਆਂ ਅਪਣਾਈਆਂ, ਜਿਹੜੇ ਇਹਨਾਂ ਨੇ ਬਿੱਛੂ ਵਾਲਾ ਰੂਪ ਧਾਰਨ ਕੀਤਾ ਹੋਇਆ ਡੰਗ ਮਾਰਨ ਵਾਲਾ, ਉਹ ਉਹਨਾਂ ਚੋਂ ਜਾ ਨਹੀਂ ਰਿਹਾ ਹੁਣ।
ਮੈਮ, ਰਾਜਨੀਤੀ ਤੁਸੀਂ ਗੱਲ ਕੀਤੀ ਹੈ ਕਿ ਰਾਜਨੀਤੀ ਕਰ ਰਹੇ ਨੇ। ਕੱਲ ਆਮ ਆਦਮੀ ਪਾਰਟੀ ਦੇ ਵਿਧਾਇਕ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਕਰ ਰਹੇ ਸੀ, ਡਿਟੇਨ ਕੀਤੇ ਨੇ, ਕਿ ਉਹ ਰਾਜਨੀਤੀ ਨਹੀਂ ਹੈ?
ਤੇ ਕੀ ਰਾਜਨੀਤੀ ਆ? ਪ੍ਰਧਾਨ ਮੰਤਰੀ ਦੇ ਤੁਹਾਨੂੰ ਪਤਾ ਵੀ ਉਹ ਕਿੰਨੀ ਔਖ, ਕਿਵੇਂ ਭੇਸ ਬਦਲ ਕੇ, ਕਿਵੇਂ ਕੱਲੇ ਕੱਲੇ ਟੈਕਸੀਆਂ 'ਚ ਬਹਿ ਕੇ ਕਿਸ ਤਰੀਕੇ ਮੋਦੀ ਦੇ ਘਰ ਬਾਹਰ ਗਏ ਨੇ, ਕਿਵੇਂ ਪੁਲਿਸ ਦੁਆਰਾ ਰੋਕਿਆ ਗਿਆ, ਕਿਵੇਂ ਚੱਕ ਚੱਕ ਕੇ ਉਹਨਾਂ ਨੂੰ ਜੀਪਾਂ 'ਚ ਸਿੱਟਿਆ ਗਿਆ। ਸੋ ਜੇ ਮੋਦੀ ਦੇ ਘਰ ਮੂਹਰੇ ਪਤਾ ਨਹੀਂ ਲੱਗੂਗੀ ਪੰਜਾਬ ਦੇ ਜਿਹੜੇ ਲੋਕਾਂ ਨੇ ਵੋਟਾਂ ਦੇ ਕੇ ਬੰਦੇ ਜਿਤਾਏ ਨੇ, ਅੱਜ ਮੋਦੀ ਦੇ ਘਰ ਮੂਹਰੇ ਬੈਠੇ, ਫਿਰ ਵਿਧਾਇਕਾਂ ਦਾ ਕੀ ਫਰਜ਼ ਆ? ਅੱਧੇ ਵਿਧਾਇਕ ਅਸੀਂ ਟਰੈਕਟਰਾਂ ਰਾਹੀਂ ਆਏ ਆ ਉਗਰਾਹਾਂ ਗਰੁੱਪ ਦੇ ਵਿੱਚ। ਸੋ ਅਸੀਂ ਸਾਰੇ ਰਲ ਮਿਲ ਕੇ ਅੱਧੇ ਮੋਦੀ ਦੇ ਘਰ ਦਾ ਘਿਰਾਓ ਕਰ ਰਹੇ, ਅੱਧੇ ਅਸੀਂ ਟਰੈਕਟਰਾਂ ਤੇ ਬੈਠੇ ਆ। ਉਧਰੋਂ ਹੁਣ ਅਸੀਂ ਦਬਾਅ ਬਣਾਇਆ ਵੀ ਸਾਡੀ ਹਰ ਹਾਲਤ ਦੇ ਵਿੱਚ ਸਾਡੇ ਕਿਸਾਨ ਭਾਈਆਂ ਨੂੰ ਕੋਈ ਦੁੱਖ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਕੀ ਅਰਵਿੰਦ ਕੇਜਰੀਵਾਲ ਇੱਥੇ ਆਉਣਗੇ?
ਬਿਲਕੁਲ, ਉਹਦੇ ਵਿੱਚ ਕੀ ਪ੍ਰੋਬਲਮ ਆ? ਗੱਲ ਤਾਂ ਮੇਨ ਮੁੱਦਾ ਇਹਨਾਂ ਨੇ ਕੋਈ ਅਰ- ਅਰਵਿੰਦ ਕੇਜਰੀਵਾਲ ਦੇ ਮੁੱਖ ਦੇ ਦਰਸ਼ਨ ਨਹੀਂ ਕਰਨੇ, ਇਹਨਾਂ ਨੂੰ ਆਪਦੇ ਹੱਕ ਚਾਹੀਦੇ ਨੇ। ਇਹਨਾਂ ਨੂੰ ਮੇਨ ਗੱਲ ਇਹ ਚਾਹੀਦੀ ਹੈ ਵੀ ਇਹਨਾਂ ਨੂੰ ਇੱਥੇ ਕੋਈ ਹੁਣ ਜਾਂ ਸਾਰਾ ਮਸਲਾ ਕਿਹਦੇ ਹੱਥ 'ਚ ਆ? ਮੋਦੀ ਦੇ ਹੱਥ 'ਚ। ਕੇਜਰੀਵਾਲ ਸਰ ਕੀ ਕਰ ਸਕਦੇ? ਕੀ ਉਹ ਇੱਥੇ ਦਿੱਲੀ ਦੇ ਵਿੱਚ ਇਹਨਾਂ ਨੂੰ ਪਰਮਿਸ਼ਨ ਦੇ ਸਕਦੇ ਆ? ਉਹ ਦੇਤੀ ਆ। ਰੋਟੀ ਪਾਣੀ ਦਾ ਪ੍ਰਬੰਧ ਕਰ ਸਕਦੇ ਆ? ਉਹ ਕਰਤਾ ਜਗ੍ਹਾ ਜਗ੍ਹਾ ਉੱਤੇ। ਉਹ ਇਹ ਵੀ ਕਹਿ ਰਹੇ ਵੀ ਜਿੱਥੇ ਮਰਜ਼ੀ ਧਰਨਾ ਲਾਓ ਰੋਸਮਈ ਤਰੀਕੇ ਦੇ ਨਾਲ, ਅਸੀਂ ਹਰ ਜਗ੍ਹਾ ਉੱਤੇ ਰੋਟੀ ਪਾਣੀ, ਦਵਾਈ ਬੂਟੀ ਦਾ ਸਾਰਾ ਪ੍ਰਬੰਧ ਕਰਾਂਗੇ। ਮੇਨ ਕੰਮ ਹੁੰਦਾ ਕੰਮ ਕਰਨਾ। ਕਿਸੇ ਦਾ ਮੁੱਖ ਦੇਖ ਕੇ ਇਹ ਮੇਨ ਕੰਮ ਨਹੀਂ ਹੈ ਵੀ ਕਿਸੇ ਦਾ ਚਿਹਰਾ ਦੇਖਿਆ ਜਾਵੇ। ਮੇਨ ਕੰਮ ਇਹ ਹੁੰਦਾ ਵੀ ਲੋਕਾਂ ਦੀ ਜੋ ਡਿਮਾਂਡ ਆ ਉਹ ਪੂਰੀ ਜਿੰਨੀ ਦਿੱਲੀ ਸਰਕਾਰ ਕਰ ਸਕਦੀ ਸੀ, ਸਰਕਾਰ ਉਹ ਤੋਂ ਦੁੱਗਣੀ ਕਰ ਰਹੀ ਹੈ।
ਪਰ ਮੈਡਮ, ਵਿੱਚੋਂ ਵਿੱਚ ਬੈਠ ਕੇ ਦਿੱਲੀ ਦੇ ਗੱਲ ਕੀਤੀ ਗਈ ਸੀ ਕਿ ਛੱਬੀ ਸਤਾਈ ਦਾ ਘਿਰਾਓ ਰਾਮਲੀਲਾ ਮੈਦਾਨ ਦੇ ਵਿੱਚ ਬੈਠ ਕੇ ਕੀਤਾ ਜਾਏਗਾ। ਲੱਗਦਾ ਨਹੀਂ ਸਰਕਾਰ ਨੇ ਫਿਰ ਦੋਹਰੀ ਨੀਤੀ ਦਿਖਾਈ ਆ, ਬਾਹਰ ਹੀ ਆ ਕੇ ਬਿਠਾ ਦਿੱਤਾ ਕਿਉਂਕਿ ਬਾਈਪਾਸ ਦੇ ਉੱਤੇ ਹੈ ਮੈਦਾਨ ਤੇ?
ਰਾਮਲੀਲਾ ਮੈਦਾਨ ਦੇ ਵਿੱਚ ਬੈਠਣ ਦੀ ਵੀ ਇਜਾਜ਼ਤ ਹੈ, ਇੱਥੇ ਬੈਠਣ ਦੀ ਵੀ ਇਜਾਜ਼ਤ ਹੈ, ਪਰ ਕਈ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਅਸੀਂ ਇੱਕ ਥਾਂ ਤੇ ਬੰਨ੍ਹ ਕੇ ਨਹੀਂ ਬੈਠਣਾ, ਅਸੀਂ ਦਿੱਲੀ ਦਾ ਘਿਰਾਓ ਕਰਨਾ ਹੈ, ਅਸੀਂ ਦਿੱਲੀ ਘੇਰਨੀ ਹੈ। ਸਾਨੂੰ ਪਰ- ਅਸੀਂ ਲੋਕਾਂ ਨੂੰ ਥੋੜ੍ਹਾ ਕੰਟਰੋਲ 'ਚ ਕਰਾਂਗੇ ਜੇ ਲੋ- ਇਹਨਾਂ ਨੂੰ ਅਸਰ ਫੇਰ ਪਊਗਾ ਜਦੋਂ ਸਾਰੇ ਪਰੇਸ਼ਾਨ ਹੋਏ। ਸੋ ਇਹ ਕਈਆਂ ਦੀ ਸੋਚ ਆ, ਪਰ ਸ਼ਾਂਤਮਈ ਢੰਗ ਨਾਲ ਬੈਠੇ ਰਹੋ ਜਿੱਥੇ ਵੀ ਤੁਸੀਂ ਬੈਠਣਾ ਚਾਹੁੰਦੇ ਹੋ। ਤੇ ਫਿਰ ਇਹ ਤਾਂ ਮੋਦੀ ਨੂੰ ਵੇਖਣਾ ਚਾਹੀਦਾ, ਛੇਤੀ ਤੋਂ ਛੇਤੀ ਦੇ ਦੇਵੇ। ਜੇ ਉਹਨੂੰ ਐਂ ਆ ਵੀ ਦਿੱਲੀ ਦੇ ਲੋਕ ਸੌਖੇ ਕਰਨੇ ਆ, ਸਾਰਾ ਕੁਝ ਕਰਨਾ, ਤੇ ਮੋਦੀ ਉਹ ਕਿਹੜਾ ਕੋਈ ਡਾਂਗਾ ਚੱਕੀ ਬੈਠੇ ਆ ਕਿਸਾਨ? ਸੋ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਲੈਣ ਤੇ ਨਾਲ ਦੀ ਨਾਲ ਉਹ ਉਹਨਾਂ ਨੇ ਇੱਥੇ ਕੀ ਹੈ, ਉਹਨਾਂ ਦਾ ਉਹਨਾਂ ਦੇ ਧੀ ਪੁੱਤ ਸਾਰੇ ਪੰਜਾਬ 'ਚ ਨੇ, ਉਹਨਾਂ ਦੀ ਖੇ ਫਸਲਾਂ ਪੰਜਾਬ 'ਚ, ਉਹਨਾਂ ਦੀਆਂ ਮੱਝਾਂ ਪੰਜਾਬ 'ਚ ਨੇ। ਉਹਨਾਂ ਨੇ ਤਾਂ ਛੇਤੀ ਆਪਦੇ ਘਰੇ ਜਾਣਾ, ਆਪਦੇ ਮੰਜਿਆਂ ਤੇ ਬੈਠਣਾ। ਉਹਨਾਂ ਨੇ ਇੱਥੇ ਕੀ ਲੈਣਾ ਮਿੱ- ਜ਼ਮੀਨ ਤੇ ਬੈਠ।